ਦੇਖ ਰਹੇ jagbani Punjab Kesari TV, ਮੈਂ ਹਰਜਿੰਦਰ ਸਿੰਘ ਰਾਇਆ। ਜਿੱਥੇ ਰਾਵੀ ਦਰਿਆ ਸਮੇਤ ਵੱਖ-ਵੱਖ ਦਰਿਆਵਾਂ ਦਾ ਹੜ੍ਹ ਦੀ ਮਾਤਰਾ ਵਿੱਚ ਜਿਹੜਾ ਪਾਣੀ ਕਾਫੀ ਵਧਣ ਕਰਕੇ ਜਿੱਥੇ ਆਮ ਲੋਕਾਂ ਨੂੰ ਕਾਫੀ ਪ੍ਰਭਾਵਿਤ ਹੋਣਾ ਪਿਆ ਹੈ, ਜਿਸ ਕਰਕੇ ਕਰੀਬ ਪੂਰੇ ਜੇਕਰ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਅੰਦਰ ਜਿਹੜੇ ਆ ਸੈਂਕੜੇ ਪਿੰਡ ਜਿਹੜੇ ਬਿਲਕੁਲ ਦਰਿਆ ਦੀ ਮਾਰ ਹੇਠ ਆਉਣ ਕਰਕੇ ਲੋਕਾਂ ਦੇ ਜਿਹੜੇ ਘਰੋਂ ਬੇਘਰ ਹੋਣ ਲਈ ਲੋਕਾਂ ਨੂੰ ਮਜਬੂਰ ਹੋਣਾ ਪਿਆ ਸੀ। ਉਸੇ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਕੇਸਰੀ ਜਗਬਾਣੀ ਵੱਲੋਂ ਜਿਹੜੀਆਂ ਰੋਜ਼ ਗਰਾਊਂਡ ਲੈਵਲ ਦੀਆਂ ਜਿਹੜੀਆਂ ਗਰਾਊਂਡ ਲੈਵਲ ਤੇ ਜਾ ਕੇ ਜ਼ੀਰੋ ਲੈਵਲ ਦੀਆਂ ਬਿਲਕੁਲ ਤਸਵੀਰਾਂ ਵਿਖਾਈਆਂ ਜਾ ਰਹੀਆਂ ਨੇ, ਜੋ ਲੋਕਾਂ ਦੇ ਘਰ ਢੱਠੇ ਸੀ ਔਰ ਜੋ ਲੋਕਾਂ ਦੀ ਅੱਜ ਪਾਣੀ ਘਟਣ ਕਰਕੇ ਜਿਹੜੀ ਫਸਲ ਆ ਉਹ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋਈ ਆ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਸਾਰੇ ਤਸਵੀਰਾਂ ਵਿਖਾਈਆਂ ਜਾਣ। ਗੱਲ ਕੀਤੀ ਜਾਵੇ ਤਾਂ ਇਹ ਜਿਹੜੇ ਝੋਨੇ ਦੀ ਆਪਾਂ ਤੁਹਾਨੂੰ ਫਸਲ ਵਿਖਾ ਰਹੇ ਆ, ਇਹ ਬੇਸਿਕਲੀ 4-4 5-5 ਫੁੱਟ ਪਾਣੀ ਜਿਹੜਾ ਉਹਦੇ ਉੱਪਰ ਚੜ੍ਹਿਆ ਹੋਇਆ ਸੀ। ਆਪਾਂ ਇਸ ਮੌਕੇ ਜਿਹੜੇ ਮੌਜੂਦ ਆ, ਆਪਾਂ ਪਿੰਡ ਖੋਖਰ ਪੈਂਦਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਪਿੰਡ ਖੋਖਰ, ਜੋ ਇੱਕ ਬਾਸਮਤੀ ਦਾ ਗੜ੍ਹ ਮੰਨਿਆ ਜਾਂਦਾ। ਪੂਰੇ ਪੰਜਾਬ ਅੰਦਰ ਜਿਹੜੀ ਆ ਬਾਸਮਤੀ ਉਨੀ ਪੈਦਾ ਨਹੀਂ ਹੁੰਦੀ ਜਿੰਨੀ ਇਸੇ ਪਿੰਡ ਵਿੱਚ ਹੀ ਜਿਹੜੀ ਬਾਸਮਤੀ ਦੀ ਕਾਸ਼ਤ ਕੀਤੀ ਜਾਂਦੀ ਆ, ਕਿਉਂਕਿ ਇਹ ਏਰੀਆ ਜਿਹੜਾ ਵਾ ਕਾਫੀ ਜ਼ਿਆਦਾ ਬਾਸਮਤੀ ਦੇ ਜਿਹੜੇ ਪੱਖ ਨੂੰ ਲੈ ਕੇ ਜ਼ਿਮੀਂਦਾਰਾਂ ਦਾ ਕਾਫੀ ਚਿਰ ਤੋਂ ਲੰਮੇ ਸਮੇਂ ਤੋਂ ਰੁਝਾਨ ਜ਼ਿਆਦਾ ਸੀ ਔਰ ਜ਼ਿਮੀਂਦਾਰਾਂ ਵੱਲੋਂ ਬਾਸਮਤੀ ਫਸਲ ਜਿਹੜੀ ਆ ਬੜੀ ਹਰ ਸਾਲ ਜਿਹੜੀ ਆ ਸੈਂਕੜੇ ਏਕੜ ਬੀਜ ਕੇ ਜਿਹੜੀ ਆਪਣੀ ਰੁਜ਼ਗਾਰ ਨੂੰ ਬੜਾਵਾ ਦਿੱਤਾ ਜਾਂਦਾ ਹੈ, ਕਿਉਂਕਿ ਬਾਸਮਤੀ ਇੱਕ ਇਦਾਂ ਦੀ ਫਸਲ ਆ ਜਿਹੜੀ ਜਿਸ ਜ਼ਿਮੀਂਦਾਰ ਨੂੰ ਇਸ ਦਾ ਤਰੀਕਾ ਹੀ ਆ ਜੇ ਉਹ ਇਸ ਦਾ ਜਿਹੜੀ ਆ ਕਾਸ਼ਤ ਕਰ ਸਕਦਾ, ਨਹੀਂ ਤੇ ਆਮ ਬੰਦਾ ਜਿਹੜਾ ਜ਼ਿਮੀਂਦਾਰ ਆ ਉਹ ਬਾਸਮਤੀ ਦੀ ਕਾਸ਼ਤ ਨੂੰ ਨਹੀਂ ਵਧਾ ਸਕਦਾ, ਕਿਉਂਕਿ ਇਸ ਨੂੰ ਕਾਫੀ ਜਿਹੜੇ ਪਨੀਰੀ ਤੋਂ ਲੈ ਕੇ ਲਾਸਟ ਤੱਕ ਕਾਫੀ ਜਿਹੜੀਆਂ ਸਪਰੇਆਂ ਦੀ ਜ਼ਰੂਰਤ ਹੁੰਦੀ ਆ। ਪਰ ਇੱਕ ਪਿੰਡ ਜੋ ਰਾਜਪੂਤ ਖੋਖਰ ਰਾਜਪੂਤਾਂ ਦਾ ਜੋ ਪਿੰਡ ਆ ਵਿਧਾਨ ਸਭਾ ਹਲਕਾ ਗੁਰਦਾਸਪੁਰ ਦਾ, ਉਸ ਪਿੰਡ ਦੇ ਵਿੱਚ ਜਿਹੜਾ ਅਸੀਂ ਮੌਜੂਦ ਆ। ਇਸ ਮੌਕੇ ਮੇਰੇ ਨਾਲ ਕੁਝ ਕਿਸਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨਾ ਵੀ ਇਸ ਵਾਰ ਜਿਹੜਾ ਬਾਸਮਤੀ ਦੀ ਆ ਕਾਫੀ ਜ਼ਿਆਦਾ ਝਾੜ ਜਿਹੜਾ ਘਟਣ ਦਾ ਅਸਾਰ ਲਗਾਇਆ ਜਾ ਰਿਹਾ, ਕਿਉਂਕਿ ਬਾਸਮਤੀ ਜਿਹੜੀ ਆ ਸਭ ਤੋਂ ਵੱਧ ਜਿਹੜੀ ਆ ਇਸ ਪਿੰਡ ਵਿੱਚ ਹੀ ਜਿਹੜੀ ਪੈਦਾਵਾਰ ਹੁੰਦੀ ਸੀ, ਪਰ ਇਸ ਮਾਰ ਦੀ ਹੇਠਾਂ ਹੜ੍ਹ ਦੀ ਮਾਰ ਹੇਠਾਂ ਆਉਣ ਕਰਕੇ ਜਿਹੜਾ ਇਸ ਵਾਰ ਜ਼ਿਮੀਂਦਾਰ ਇਹਨਾਂ ਦੇ ਚਿਹਰੇ ਵੀ ਜਿਹੜੇ ਮੁਰਝਾਏ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਮੇਰੇ ਨਾਲ ਕੁਝ ਜ਼ਿਮੀਂਦਾਰ ਨੇ, ਉਹਨਾਂ ਨਾਲ ਗੱਲ ਕਰਨੀ ਆ। ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਜਤਿੰਦਰ ਸਿੰਘ ਹੈ, ਪਿੰਡ ਮੇਰਾ ਭਾਜੀ ਖੋਖਰ ਰਾਜਪੂਤ ਹੈ, ਜ਼ਿਲ੍ਹਾ ਗੁਰਦਾਸਪੁਰ ਹੈ।
ਗੱਲ ਕੀਤੀ ਜਾਵੇ ਤਾਂ ਬਾਸਮਤੀ ਦਾ ਗੜ੍ਹ ਮੰਨਿਆ ਜਾਂਦਾ ਸੀ ਜੀ ਇਹ ਪਿੰਡ ਤੁਹਾਡਾ ਖੋਖਰ, ਪਰ ਇਸ ਵਾਰ ਜਿਹੜਾ ਇੱਥੇ ਵੀ ਜਿਹੜੇ ਚਿਹਰੇ ਮੁਰਝਾਏ ਹੋਏ ਨਜ਼ਰ ਆ ਰਹੇ ਨੇ।
ਹਾਂਜੀ, ਇਹ ਮੇਨ
ਕਿਵੇਂ ਦੇ ਜਿਹੜੇ ਪਾਣੀ ਦੇ ਹਾਲਾਤ ਆ ਇਸ ਮੌਕੇ ਔਰ ਕਿਵੇਂ ਦੀ ਬਾਸਮਤੀ ਜਿਹੜੀ ਫਸਲ ਅੱਗੇ ਹੋਣ ਦੀ ਜਿਹੜੇ ਚਾਂਸ?
ਬਾਸਮਤੀ ਤੇ ਤੁਸੀਂ ਸਮਝੋ ਵੀ ਇਹ ਖਰਚਾ ਵੀ ਨਹੀਂ ਮੋੜੇਗੀ, ਖਾਣ ਜੋਗੀ ਵੀ ਨਿਕਲ ਜਾਏ ਤਾਂ ਬਹੁਤ ਬੁਰੀ ਗੱਲ ਹੈ। ਸਾਡਾ ਪਿੰਡ ਬਾਸਮਤੀ ਦਾ ਗੜ੍ਹ ਮੰਨਿਆ ਜਾਂਦਾ ਸੀ ਇੱਥੇ ਵੀ ਸਾਡੇ ਪਿੰਡ ਦੀ 400-500 ਕਿੱਲਾ ਏਕੜ ਜਿਹੜੀ ਵੱਧ ਉਹ ਤੋਂ ਖਰਾਬ ਹੋ ਚੁੱਕੀ ਹੈ। ਲਾਗੇ ਲਾਗੇ ਪਿੰਡਾਂ ਦੀ ਸਾਰੀ 15 ਤੇ 2000 ਕਿੱਲਾ ਮਰ ਚੁੱਕਿਆ ਵੀ ਜਿਹੜਾ ਵੀ ਬਿਲਕੁਲ ਨਸ਼ਟ ਹੋ ਗਿਆ ਵਾ। ਇੱਥੇ ਅੱਜ ਹੀ ਪਾਣੀ ਉਤਰਿਆ ਵਾ, ਆਣ ਕੇ ਦਾਣੇ ਚੈੱਕ ਕੀਤੇ ਆ ਵੀ ਉਹ ਨਾ ਦੇ ਬਰਾਬਰ ਆ ਦਾਣੇ, ਰੇਹਾਂ ਸਪਰੇਆਂ ਸਾਰਾ ਕੁਝ ਖਾ ਕੇ ਵੀ ਜੋ ਤਿਆਰੀ ਕਰਕੇ ਤੇ ਫਿਰ ਤਕਰੀਬਨ ਸਾਰਾ ਇੱਥੇ ਪਾਣੀ ਫਿਰ ਚੁੱਕਿਆ। ਜਿੱਥੇ ਤੁਸੀਂ ਖਲੋਤੇ ਸੀ ਇੱਥੇ ਵੀ 4 ਤੋਂ 5 ਫੁੱਟ ਪਾਣੀ ਸੀ ਕੱਲ੍ਹ ਪਰਸੋਂ ਤੱਕ, ਤੇ ਹੁਣ ਇਹ ਹੜ੍ਹ ਦੀ ਮਾਰ ਚਲੋ ਇੰਨਾ ਸਾਡੇ ਬਚਾਅ ਹੈ ਕਿ ਜਾਨੀ ਨੁਕਸਾਨ ਵੀ ਜੋ ਬਚ ਚੁੱਕਿਆ, ਬਾਕੀ ਮਾਲੀ ਨੁਕਸਾਨ ਇੱਥੇ ਸਾਰਾ ਵੀ ਹੋ ਚੁੱਕਿਆ ਵੀ ਜੋ ਕੁਝ ਨਹੀਂ ਇੱਥੇ ਖਾਣ ਦੀ ਮੈਲ ਨਹੀਂ, ਪਰਮਲ ਤੇ ਤਬਾਹ ਹੈ ਹੀ। ਸਾਡੇ 11 21 ਦਾ ਤੇ ਵੀ ਬਹੁਤ ਜ਼ਿਆਦਾ ਠੇਕੇ ਵਾਲੀਆਂ ਪੈਲੀਆਂ ਸੀ, ਇੱਥੇ ਸਾਰਾ ਕੁਝ ਨਸ਼ਟ ਹੋ ਚੁੱਕਿਆ ਵੀ ਤਕਰੀਬਨ ਸਾਰਾ ਕੁਝ ਵੀ ਰੇਹਾਂ ਸਪਰੇਆਂ ਕਰਕੇ ਸਾਰਾ ਕੁਝ ਖਤਮ ਹੋ ਗਿਆ। ਇਹ ਸਰਕਾਰ ਨੂੰ ਉਮੀਦ ਆ ਵੀ ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇੰਨੀ ਕੁ ਅਸੀਂ ਉਹਨਾਂ ਅੱਗੇ ਰਿਕੁਐਸਟ ਕਰਦੇ ਹਾਂ।
ਗੱਲ ਕੀਤੀ ਜਾਵੇ ਤਾਂ ਜਿਹੜੀ ਬਾਸਮਤੀ ਦੀ ਫਸਲ ਆ, ਇਹਨੂੰ ਆਪਾਂ ਖਰਚੇ ਦੀ ਗੱਲ ਲੈ ਕੇ ਚੱਲੀਏ, ਕਿੰਨੀ ਜਿਹੜੀ ਇਹਦੇ ਉੱਤੇ ਖਰਚਾ ਆ ਜਾਂਦਾ, ਜਿਹੜੀ ਲਾਗਤ ਆ, ਕਿਉਂਕਿ ਇਹਨੂੰ ਤਿਆਰ ਕਰਨ ਵਿੱਚ ਜਿਹੜਾ ਕਾਫੀ ਜ਼ਿਆਦਾ ਜ਼ਿਮੀਂਦਾਰ ਨੂੰ ਇੱਕ ਤਰੀਕਾ ਚਾਹੀਦਾ ਵਾ। ਆਮ ਜ਼ਿਮੀਂਦਾਰ ਜਿਹੜੀ ਬਾਸਮਤੀ ਦੀ ਜਿਹੜੀ ਆ ਫਸਲ ਦੀ ਕਾਸ਼ਤ ਨਹੀਂ ਕਰ ਸਕਦਾ। ਹੁਣ ਜਿਹੜਾ ਜ਼ਿਮੀਂਦਾਰ ਦਾ ਇੱਕ ਐਂਡ ਪੁਆਇੰਟ ਸੀ ਬਾਸਮਤੀ ਦੀ ਫਸਲ, ਕਿਉਂਕਿ ਤਿਆਰ ਹੋ ਚੁੱਕੀ ਸੀ, ਸਿਰਫ ਝਾੜ ਤੱਕ ਹੀ ਜਿਹੜੀ ਆ ਇਹਦੀ ਰਹਿ ਗਈ ਸੀ, ਬਾਕੀ ਟਾਈਮ ਪੀਰੀਅਡ ਬਾਕੀ ਤਿਆਰ ਸੀ। ਕਿੰਨਾ ਖਰਚਾ ਜਿਹੜਾ ਜ਼ਿਮੀਂਦਾਰ ਨੂੰ ਮਾਰ ਜਿਹੜੀ ਝੱਲਣੀ ਪੈ ਸਕਦੀ?
ਦੇਖੋ, ਹੁਣ ਸਾਰਾ ਕੁਝ ਹੀ ਮਹਿੰਗਾ ਹੋ ਚੁੱਕਿਆ, ਪਿੱਛੋਂ ਰੇਹਾਂ ਸਪਰੇਆਂ, ਤਕਰੀਬਨ ਖਰਚਾ 25 ਤੋਂ 30 ਹਜ਼ਾਰ ਰੁਪਈਆ ਵੀ ਨੋਰਮਲ ਆ ਜਾਂਦਾ। ਜੇ ਕਦੀ ਠੇਕੇ ਵਾਲੀ ਆ ਉਹ ਤੇ ਫਿਰ ਤਾਂ ਦੂਣਾ ਹੋ ਜਾਂਦਾ ਵਾ, ਤੇ ਦੂਣਾ ਖਰਚਾ ਹੋ ਜਾਂਦਾ ਵੀ ਇਹ ਤੋਂ ਹੀ ਮੈਦ ਹੁੰਦੀ ਸਾਡੇ 11 21 ਹੁੰਦੀ ਆ ਮੇਨ, ਪਰਮਲ ਪੁਰਮਲ ਇੱਧਰ ਸਗੋਂ ਘੱਟ ਲੱਗਦੀ ਆ। ਇਹ ਨਾ ਹੀ ਲਾਗੇ ਛਾਗੇ ਕਿਤੇ ਕੱਚੀਆਂ ਮੰਡੀਆਂ 'ਚ ਵੇਖਦੀ ਆ, ਇਹ ਵੇਖਦੀ ਵੀ ਬਟਾਲੇ ਜਾਂ amritsar ਹੀ ਵੇਖਦੀ ਆ। ਸਾਨੂੰ ਉੱਥੇ ਕਿਰਾਇਆ ਤੋਂ ਫੂਕ ਕੇ ਬਟਾਲੇ ਜਾਂ amritsar ਖੜਨਾ ਪੈਂਦਾ। ਐਤਕੀ ਤਾਂ ਇੱਧਰ ਬਹੁਤ ਨੁਕਸਾਨ ਹੋ ਚੁੱਕਿਆ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲ?
ਸਰਕਾਰ ਕੋਲ ਇਹੋ ਮੰਗ ਆ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਬਣਦਾ ਤਣਦਾ ਨੁਕਸਾਨ ਦਾ ਦੇਖਿਆ ਜਾਵੇ, ਇੱਥੇ ਆਣ ਕੇ ਭਾਵੇਂ ਦੇਖ ਲੈਣ ਵੀ ਜੋ ਮੁਆਵਜ਼ਾ ਸਾਨੂੰ ਦਿੱਤਾ ਜਾਵੇ 11 21 ਦਾ ਬਾਸਮਤੀ ਦਾ, ਜੋ ਇੱਥੇ ਮੇਨ ਸੀ, ਤਾਂ ਜੋਗੀ ਵੀ ਨਹੀਂ ਐਤਕੀ ਹੋ ਸਕਦੀ ਇੱਥੋਂ।
ਝਾੜ ਤੇ ਵੀ ਕਾਫੀ ਜ਼ਿਆਦਾ ਫਰਕ ਪਏਗਾ।
ਝਾੜ ਤੇ ਤਕਰੀਬਨ ਖਤਮ ਹੀ ਹੋ ਗਿਆ ਜੀ, ਇੱਥੇ ਮਿੱਟੀ ਚੜ੍ਹ ਗਈ ਹੈ। ਚਲੋ ਸਾਰੇ ਦਾਣੇ ਹੁਣ ਤੇ ਨਸਾਰੇ ਤੇ ਆਏ ਦੀ ਸੀ ਤੇ ਉੱਤੋਂ ਦੀ ਪਾਣੀ ਤਕਰੀਬਨ 4 ਤੋਂ 5 ਫੁੱਟ ਪਾਣੀ ਫਿਰ ਚੁੱਕਿਆ ਤੇ ਹਜੇ ਵੀ ਦੇਖ ਸਕਦੇ ਹੋ ਉਧਰ ਉੱਤੇ ਕਈ ਨੀਵੀਆਂ ਪੈਲੀਆਂ, ਹਜੇ ਉਹਨਾਂ ਦੇ ਵੀ ਉੱਤੋਂ ਦੀ ਪਾਣੀ ਫਿਰ ਰਿਹਾ।
ਇਹ ਸਨ ਮੇਰੇ ਨਾਲ ਕਿਸਾਨ, ਕੁਝ ਹੋਰ ਵੀ ਕਿਸਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨਾ ਵੀ ਕਿਵੇਂ ਦੇ ਹਾਲਾਤ ਆ, ਕਿਉਂਕਿ ਬਾਸਮਤੀ ਦੀ ਗੱਲ ਕੀਤੀ।
ਚੰਗਾ ਜੀ।
ਕਿਵੇਂ ਦਾ ਬਾਸਮਤੀ ਦਾ ਇਸ ਵਾਰ ਜਿਹੜਾ ਸੀਜ਼ਨ ਰਿਹਾ ਜੀ?
ਬਾਸਮਤੀ ਭਾਜੀ ਸਭ ਫੜਨੇ ਮਰੀ ਆ। ਅਸੀਂ 30-40 ਹਜ਼ਾਰ ਰੁਪਈਆ ਦਾ ਖਰਚਾ ਆ ਗਿਆ, ਤਾਂ ਸਾਨੂੰ ਦਾਣੇ ਦੀ ਆਸ ਨਹੀਂ ਅੱਗੇ ਹੋਣ ਦੀ। ਬਹੁਤ ਬੁਰੀ ਹਾਲਤ ਆ। ਪਾਣੀ ਇੱਥੇ 4-4 5-5 ਫੁੱਟ ਆ ਗਿਆ, ਫਸਲ ਦਾ ਬੇਮੈਦੀ ਹੋ ਗਈ। ਸਾਰੇ ਖਰਚੇ ਅਸੀਂ ਕਰ ਚੁੱਕੇ ਸੀ, ਹੁਣ ਤੇ ਸਿਰਫ ਸਪਰੇਅ ਸ਼ੁਰੂ ਕਰਨੀ ਤੇ ਦਾਣੇ ਹੋ ਜਾਣੇ ਸਾਡੇ।
ਕਿੰਨੇ ਕੁ ਜਿਹੜੇ ਏਕੜ ਬਾਸਮਤੀ ਦੀ ਇਸ ਪਿੰਡ ਵਿੱਚ ਜਿਹੜੀ ਬਿਜਾਈ ਇਸ ਵਾਰ ਹੋਈ ਦੀ ਹੈ?
ਇਹ ਭਾਜੀ 400-500 ਕਿੱਲਾ ਸਾਡੇ ਪਿੰਡ ਹੁੰਦੀ ਹੈ, ਹਰ ਵਾਰੀ ਹੁੰਦੀ ਹੈ ਜੀ।
ਤੇ ਪਰਮਲ ਦੀ ਬਿਜਾਈ ਨਹੀਂ ਕੋਈ ਲੋਕ ਕਰਦੇ?
ਪਰਮਲ ਦੀ ਬਹੁਤ ਘੱਟ, ਕੋਈ ਕਿੱਲਾ 2 ਕਿੱਲੇ ਬਰਸਨ ਵਾਸਤੇ ਲਾਉਂਦੇ ਆ ਸਰ, ਬਾਕੀ ਨਹੀਂ ਲਾਉਂਦੇ।
ਤੇ ਫਿਰ ਇਸ ਵਾਰ ਜਿਹੜੀ ਹੈ ਬਾਸਮਤੀ ਦੀ ਫਸਲ ਮਾਰ ਕਰਕੇ ਜ਼ਿਮੀਂਦਾਰ ਤੇ ਫਿਰ ਆਰਥਿਕ ਬੋਝ ਵੀ ਕਾਫੀ ਪਏਗਾ।
ਬਹੁਤ ਜ਼ਿਆਦਾ ਜੀ ਭਾਜੀ। ਅਸੀਂ ਅੱਗੇ ਕਣਕ ਵਾਸਤੇ ਸੋਚਦੇ ਵੀ ਬੀਜਣਾ ਕਿੱਦਾਂ ਕਣਕ ਦਾ ਕੰਮ। ਅਜੇ ਤੁਹਾਡੇ ਪਾਣੀ 4-4 5 ਫੁੱਟ ਪਾਣੀ ਆ ਥੱਲੇ ਪੈਲੀ 'ਚ ਜੀ।
ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਇਹੋ ਮੰਗ ਕਰਨਾ ਜੀ, ਮੁਆਵਜ਼ਾ ਦਿੱਤਾ ਜਾਵੇ ਸਾਨੂੰ, ਜਾਣ ਕੇ ਚੈੱਕ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਡਾ ਕੋਈ ਅੱਗੇ ਸਰਕਲ ਚੱਲ ਸਕੇ। ਪਿੱਛੇ ਆੜ੍ਹਤੀ ਵਿਆਜੂ ਵੂਜੂ ਪੈਸੇ ਫੜ ਕੇ ਮਸਾਂ ਕੰਮ ਚਲਾਉਂਦੇ ਬੰਦੇ, ਤੇ ਹੁਣ ਕੋਈ ਸਾਡਾ ਵੀ ਹੱਥ ਮਤਲਬ ਥੋੜ੍ਹਾ ਕੀਤਾ ਜਾਏ, ਜਿਹਨਾਂ ਅਸੀਂ ਕੋਈ ਆਪਣਾ ਕਾਰੋਬਾਰ ਕਰ ਸਕੀਏ ਥੋੜ੍ਹਾ ਬਹੁਤਾ।
ਇਹ ਸਨ ਸਾਡੇ ਨਾਲ ਕਿਸਾਨ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਫਸਲ ਦਾ ਇਸ ਵਾਰ ਜਿਹੜਾ ਵਾ ਕਾਫੀ ਜ਼ਿਆਦਾ ਪ੍ਰਭਾਵ ਵੇਖਣ ਨੂੰ ਪੈ ਸਕਦਾ, ਜਿੱਥੇ ਹੜ੍ਹ ਨੇ ਲੋਕਾਂ ਵਿੱਚ ਆਮ ਪਬਲਿਕ ਨੂੰ ਔਰ ਬਾਕੀ ਫਸਲਾਂ ਨੂੰ ਪ੍ਰਭਾਵਿਤ ਕੀਤਾ ਹੈ, ਉੱਥੇ ਹੀ ਬਾਸਮਤੀ ਦੀ ਜਿਹੜੀ ਇੱਕ ਫਸਲ ਸੀ, ਇੱਕ ਪਿੰਡ ਜੋ ਵਾਰ-ਵਾਰ ਆਪਾਂ ਕਹਿ ਰਹੇ ਹਾਂ ਵੀ ਜੋ ਪਿੰਡ ਖੋਖਰ ਰਾਜਪੂਤਾਂ ਦਾ, ਉਸ ਪਿੰਡ ਵਿੱਚ ਜਿਹੜੀ ਬਾਸਮਤੀ ਦਾ ਇੱਕ ਗੜ੍ਹ ਮੰਨਿਆ ਜਾਂਦਾ ਸੀ, ਪਰ ਇਸ ਵਾਰ ਜਿਹੜਾ ਇੱਥੋਂ ਵੀ ਬਾਸਮਤੀ ਤੋਂ ਜ਼ਿਮੀਂਦਾਰਾਂ ਨੂੰ ਵਿਹਲੇ ਰਹਿਣ ਲਈ ਮਜਬੂਰ ਹੋਣਾ ਪਿਆ। ਔਰ ਆਉਣ ਵਾਲੇ ਦਿਨਾਂ ਵਿੱਚ ਇਹ ਵੇਖਣਾ ਹੋਏਗਾ ਕਿ ਸਰਕਾਰਾਂ ਜਿਹੜੀਆਂ ਨੇ ਇਸ ਪਿੰਡ ਦੀ ਜਿਹੜੀ ਗਰਦੌਰੀ, ਸਪੈਸ਼ਲ ਗਰਦੌਰੀ ਕਰਾ ਕੇ ਕਿਸਾਨਾਂ ਨੂੰ ਕਿੰਨਾ ਮੁਆਵਜ਼ਾ ਜਿਹੜਾ ਮੁਹੱਈਆ ਕਰਦੀਆਂ ਨੇ। ਕੈਮਰਾਮੈਨ ਰਵਿੰਦਰ ਠਾਕੁਰ ਦੇ ਨਾਲ ਹਰਜਿੰਦਰ ਸਿੰਘ ਰਾਜ, jagbani Punjab Kesari ਟੀਵੀ, ਗੁਰਦਾਸਪੁਰ।